ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਬਜ਼ੁਰਗਾਂ ਨੂੰ ਹੁਣ 1500 ਪੈਨਸ਼ਨ ਦੀ ਥਾਂ ਤੇ 2000 ਰੁਪਈਆ ਮਿਲੇਗੀ old age pension. ਤਾਂ budhapa pension ਤੇ ਇਹ ਵੱਡੀ ਖਬਰ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ ਵੀ ਦੱਬ ਲਿਓ। ਤਾਂ ਦੱਸ ਦਈਏ, ਤੁਸੀਂ ਸਭ ਤੋਂ ਪਹਿਲਾਂ ਇਹਨਾਂ ਦੀ ਅਫੀਸ਼ੀਅਲ ਸਾਈਟ ਤੇ ਜਾਣਾ ਹੈਗਾ। ਇਹ ਸਾਈਟ ਤੇ ਜਾਣ ਤੋਂ ਬਾਅਦ ਤੁਹਾਨੂੰ ਹੁਣ ਅੱਗੇ ਦੱਸਣ ਜਾ ਰਹੇ ਹਾਂ ਕਿ 1500 ਦੀ ਥਾਂ ਤੇ ਤੁਸੀਂ 2000 ਰੁਪਈਆ ਪੈਨਸ਼ਨ ਹੈ ਜਿਹੜੀ, ਉਹ ਕਿਵੇਂ ਲੈ ਸਕਦੇ ਹੋ, ਕਿਉਂਕਿ 1500 ਰੁਪਈਆ ਪੈਨਸ਼ਨ ਹੈ ਜਿਹੜੀ, ਤਾਂ ਉਹ ਬਜ਼ੁਰਗਾਂ ਨੂੰ ਪਹਿਲਾਂ ਹੀ ਦਿੱਤੀ ਜਾ ਰਹੀ ਹੈ ਤੇ ਹੁਣ 2000 ਰੁਪਈਆ ਪੈਨਸ਼ਨ ਵੀ ਲੈ ਸਕਦੇ ਹੋ। ਇਹ ਕਿਹੜੇ ਲੋਕਾਂ ਨੂੰ ਮਿਲੇਗੀ, ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਸੇਵਾਵਾਂ ਤੇ ਜਾਣਾ ਹੈਗਾ। ਸੇਵਾਵਾਂ ਤੇ ਜਾਣ ਤੋਂ ਬਾਅਦ 5 ਨੰਬਰ ਤੇ ਲਿਖਿਆ ਹੋਇਆ ਪੈਨਸ਼ਨਾਂ ਅਤੇ ਹੋਰ ਵਿੱਤੀ ਸਹਾਇਤਾ ਯੋਜਨਾਵਾਂ। ਜਦੋਂ ਤੁਸੀਂ ਇਸ ਤੋਂ ਜਾਵੋਗੇ, ਇਸ ਤੋਂ ਬਾਅਦ ਇੱਕ ਹੋਰ ਪੇਜ ਹੈ ਜਿਹੜਾ, ਉਹ ਖੁੱਲ੍ਹ ਜਾਵੇਗਾ। ਤਾਂ ਇੱਥੇ ਜਾਣ ਤੋਂ ਬਾਅਦ ਤੁਸੀਂ 2000 ਰੁਪਈਆ ਪੈਨਸ਼ਨ ਲੈ ਸਕਦੇ ਹੋ। ਤੁਹਾਨੂੰ 1500 ਦੀ ਥਾਂ ਤੇ 2000 ਰੁਪਈਆ ਪੈਨਸ਼ਨ ਮਿਲੇਗੀ ਤੇ ਕਈ ਲੋਕਾਂ ਨੂੰ ਜਿਹੜੀ ਇਹਦੇ ਵਿੱਚ ਪੈਨਸ਼ਨ ਹੈ, ਤਾਂ ਉਹ 2200 ਜਾਂ 2300 ਰੁਪਈਆ ਵੀ ਮਿਲ ਸਕਦੀ ਹੈ ਤੇ ਕਈ ਲੋਕਾਂ ਨੂੰ 1700 ਜਾਂ 1800 ਰੁਪਈਆ ਵੀ ਮਿਲੇਗੀ। ਤੁਸੀਂ ਇਹ ਪੈਨਸ਼ਨ ਤਾਂ ਤੁਹਾਨੂੰ ਚੱਲਦੀ ਰਹੇਗੀ, ਇੱਕ ਹੋਰ ਫਾਰਮ ਹੈ ਜਿਹੜਾ, ਉਹ ਤੁਸੀਂ ਨਾਲ ਭਰ ਸਕਦੇ ਹੋ। ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹ ਕਿਹੜੇ ਲੋਕਾਂ ਨੂੰ ਮਿਲੇਗੀ। ਦੱਸ ਦਈਏ, ਜਦੋਂ ਤੁਸੀਂ ਇੱਥੇ ਚੱਲ ਗਏ ਨਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਹੋਰ ਪੇਜ ਹੈ ਜਿਹੜਾ, ਉਹ ਖੁੱਲ੍ਹ ਜਾਵੇਗਾ। ਉਸ ਤੋਂ ਬਾਅਦ ਕੀ ਕਰਨਾ ਹੈ, ਤੁਹਾਨੂੰ ਹੁਣ ਦੱਸਦੇ ਹਾਂ। ਇਹਦੇ ਵਿੱਚ ਸਾਰੀ ਡਿਟੇਲ ਲਿਖੀ ਹੋਈ ਹੈ ਕਿ ਕਿਹੜੇ ਲੋਕਾਂ ਨੂੰ ਇਸ ਦਾ ਲਾਭ ਮਿਲੇਗਾ, ਕਿੰਨੀ ਉਮਰ ਹੋਣੀ ਚਾਹੀਦੀ ਹੈ। ਤਾਂ ਇਸ ਤੋਂ ਬਾਅਦ ਤੁਸੀਂ ਇਹਨਾਂ ਦੇ ਸੰਪਰਕ ਨੰਬਰ ਦਿੱਤੇ ਹੋਏ ਨੇ, ਉਸ 'ਤੇ ਵੀ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਇਹ ਦੇਖ ਸਕਦੇ ਹੋ, ਇਸ ਸਕੀਮ ਅਧੀਨ ਉਮਰ 60 ਸਾਲ ਦੀ ਹੈ ਤੇ 60 ਤੋਂ ਜਾਂ 79 ਸਾਲ ਦੇ ਉਮਰ ਦੇ ਲਾਭਪਾਤਰੀਆਂ ਨੂੰ 200 ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਂਦੀ ਹੈ। 80 ਸਾਲ ਜਾਂ ਇਸ ਤੋਂ ਉੱਪਰ ਦੇ ਲਾਭਪਾਤਰੀਆਂ ਨੂੰ 500 ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਂਦੀ ਹੈ। ਤਾਂ ਇਹ ਇੰਦਰਾ ਗਾਂਧੀ budhapa pension ਯੋਜਨਾ ਹੈ। ਤਾਂ ਇਸ ਦੇ ਵਿੱਚ ਸਹੂਲਤਾਂ 200 ਰੁਪਈਆ ਪੈਨਸ਼ਨ ਹੈ ਜਿਨ੍ਹਾਂ ਦੀ ਉਮਰ 60 ਤੋਂ 79 ਹੈ, ਜਿਹੜੀ 80 ਤੋਂ ਜ਼ਿਆਦਾ ਹੈ ਤਾਂ ਉਹਨਾਂ ਨੂੰ 500 ਰੁਪਈਆ। ਤੇ ਇਹਦੇ ਵਿੱਚ BPL category ਅਤੇ ਸੋਸ਼ੀਓ ਇਕੋਨੋਮਿਕ ਜਿਹੜੇ ਕਾਸਟ ਨੇ, ਤਾਂ ਇਹਨਾਂ ਨੂੰ ਦਿੱਤੀ ਜਾਂਦੀ ਹੈ। ਤੇ ਇਸ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਤਾਂ ਉਹਨਾਂ ਨੂੰ ਇਹ ਪੈਨਸ਼ਨ ਦਿੱਤੀ ਜਾਂਦੀ ਹੈ। ਥੱਲੇ ਸੰਪਰਕ ਨੰਬਰ ਵੀ ਦਿੱਤੇ ਹੋਏ ਨੇ। ਫਿਲਹਾਲ ਇੰਨਾ ਹੀ, ਧੰਨਵਾਦ।